ਇਹ ਕੇਸ 7 ਦਿਨ ਦੇ ਅੰਦਰ ਟਰੇਸ ਹੋਇਆ। ਪਿਛਲੇ ਬੁੱਧਵਾਰ ਇਹ ਕ੍ਰਾਈਮ ਹੋਇਆ ਸੀਗਾ ਔਰ ਇਸ ਬੁੱਧਵਾਰ ਇਹ ਸਾਰੇ ਕ੍ਰਿਮੀਨਲਸ ਇਹਦੇ ਵਿੱਚ ਜੋ ਸੀਗੇ, ਉਹ ਸਾਰੇ ਅਰੈਸਟ ਹੋਏ ਨੇ। ਔਰ ਜੋ ਇਹਨਾਂ ਨੇ ਚਾਂਦੀ ਵੇਚੇ ਸੀ, ਇਸ ਮੰਦਿਰ ਦੇ ਵਿੱਚ ਜੋ ਚੋਰੀ ਕਰਕੇ ਵੇਚੇ ਸੀਗੇ, ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੇ, ਉਸ ਚੋਰੀ ਦਾ ਸਮਾਨ ਇਸ ਸੁਨਿਆਰਾ ਨੂੰ ਵੇਚ ਦਿੰਦੇ ਸੀ ਔਰ ਉਸੀ ਵਕਤ ਉਹਨਾਂ ਨੇ ਉਸਕੋ ਪਿਘਲਾ ਕੇ ਉੱਥੋਂ ਦੀ ਇਹ ਜੁਐਲਰੀ ਬਣਾਉਂਦਾ ਸੀ। ਇਹਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਾਂਗੀ ਕਿ ਜੋ ਇਹਦੇ ਵਿੱਚ ਚੋਰ ਹੈਗੇ, ਜੋ ਕ੍ਰਿਮੀਨਲਸ ਨੇ, ਉਹ ਪੰਜਾਬ ਦੇ ਨਾਲ ਜਾਂ ਖੰਨੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ। ਉਹ ਸਾਰੇ ਇੱਕ ਇੰਟਰ ਸਟੇਟ ਗੈਂਗ ਹੈਗੇ, ਇੰਨੇ ਵੱਖ-ਵੱਖ ਰਾਜ ਦੇ ਬਿਲੋਂਗ ਕਰਦੇ ਹੈਗੇ। ਇਹਨਾਂ ਨੇ ਵੱਖ-ਵੱਖ ਰਾਜ ਦੇ ਵਿੱਚ ਜਾ ਕੇ ਕ੍ਰਾਈਮ ਕੀਤੀ ਹੈਗੀ। ਜਦੋਂ ਅਸੀਂ ਇਹਦੇ ਵਿੱਚ ਅਰੈਸਟ ਕੀਤਾ, ਸਾਡੇ ਤਫਤੀਸ਼ ਦੌਰਾਨ, ਸਾਡੇ ਪੁੱਛਗਿੱਛ ਦੌਰਾਨ ਇਹਨਾਂ ਨੇ ਦੋ ਚੋਰੀਆਂ ਹੋਰ ਮੰਨੇ ਨੇ, ਜਿਨ੍ਹਾਂ ਨੇ ਬੈਂਗਲੌਰ, ਕਰਨਾਟਕਾ ਦੇ ਵਿੱਚ ਕੀਤੇ ਸੀਗੇ ਪਿਛਲੇ 2 ਮਹੀਨੇ ਦੇ ਵਿੱਚ। ਉੱਥੇ ਇਹਨਾਂ ਨੇ ਦੋ ਮੰਦਿਰਾਂ ਦੇ ਵਿੱਚ ਚੋਰੀ ਕੀਤੇ ਸੀਗੇ। ਤਕਰੀਬਨ 8 ਕਿਲੋ ਚਾਂਦੀ ਇਹਨੇ ਉੱਥੋਂ ਦੀ ਚੋਰੀ ਕਰਕੇ ਲੈ ਆਏ ਸੀ ਔਰ ਇਸੀ ਸੁਨਿਆਰੇ ਨੂੰ ਇਹਨੇ ਵੇਚਿਆ ਸੀ। ਜੁਐਲਰ ਹੈਗਾ, ਜੋ ਸੁਨਿਆਰਾ ਹੈਗਾ, ਉਹਦੇ ਤੇ ਵੀ ਘੱਟੋ ਘੱਟ 12 ਮੁਕੱਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੌਲੇਜ 'ਚ ਆਏ ਹੋਏ ਨੇ। ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵੱਖ-ਵੱਖ ਚੋਰਾਂ ਤੋਂ, ਜੋ ਮੰਦਿਰਾਂ ਦੇ ਵਿੱਚ ਜਾ ਕੇ ਇਹ ਚੋਰੀ ਕਰਦੇ ਸੀਗੇ। ਇਹਨਾਂ ਦੇ ਸਾਰੇ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ? ਇਹਨਾਂ ਦੇ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੀ ਜ਼ਿਲ੍ਹੇ ਦੇ ਜਾ ਕੇ ਕਰਨੇ ਹੈਗੇ। ਇਹ ਦੇਖਦੇ ਸੀਗੇ, ਗੂਗਲ ਦੇ ਵਿੱਚ ਫੋਟੋ ਦੇਖਦੇ ਸੀ ਕਿ ਮੰਦਿਰ ਦੇ ਫੋਟੋ ਦੇਖਦੇ ਸੀ, ਉਹਨੂੰ ਦੇਖ ਕੇ ਉੱਥੇ ਉਹ ਫਾਈਨਲਾਈਜ਼ ਕਰਦੇ ਸੀ, ਠੀਕ ਹੈ, ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ, ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੋਈ ਸੀਗੀ। ਔਰ ਚੋਰੀ ਕਰਨ ਦੇ ਦੌਰਾਨ ਨੇ ਸ਼ਿਵ ਮੰਦਿਰ ਦਾ ਸ਼ਿਵਲਿੰਗ ਦੀ, ਪਰਮ ਸ਼ਿਵਲਿੰਗ ਨੇ ਖੰਡਿਤ ਕੀਤਾ ਸੀਗਾ। ਉਹਨਾਂ ਨੂੰ ਲੈ ਕੇ ਬਹੁਤ ਸਾਰੇ ਆਪਣੇ ਲੋਕਲ ਲੋਕੀ ਹੈ, ਪੰਜਾਬ ਦੇ ਸਾਰੇ ਲੋਕੀ, ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਿਆ ਸੀਗਾ। ਉਹ ਰੋਸ਼ ਵੀ ਜੋ ਹੈਗਾ ਸਾਨੂੰ ਦੇਖਣ ਨੂੰ ਮਿਲਿਆ ਸੀ। ਮਾਮਲੇ ਦੀ ਸੈਂਸਿਟੀਵਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ khanna ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ, ਸਾਡੇ 6 ਟੀਮ ਬਣੇ ਸੀਗੇ, ਇਮੀਡੀਏਟਲੀ ਇਸ ਕੰਮ ਦੇ ਉੱਤੇ ਲੱਗੇ ਰਹੇ ਔਰ ਇਹਦੇ ਵਿੱਚ ਸਾਨੂੰ ਬਟਾਲਾ ਪੁਲਿਸ ਦਾ ਵੀ ਮਦਦ ਮਿਲਿਆ, ਨਾਲੇ ਜੋ ਹੈਗਾ ਵੱਖ-ਵੱਖ ਜ਼ਿਲ੍ਹਿਆਂ ਦੀ ਔਰ ਵੱਖ-ਵੱਖ ਜੋ ਰਾਜ ਦੀ ਜੋ ਅਲੱਗ ਬਾਕੀ ਦੇ ਸਟੇਟ ਹੈਗੇ, ਉਹਨਾਂ ਦਾ ਵੀ ਇਹਦੇ ਤੇ ਸਾਨੂੰ ਮਦਦ ਮਿਲਿਆ। ਮੈਂ ਪੀਸੀ ਦੇ ਦੌਰਾਨ ਤੁਹਾਨੂੰ ਦੱਸ ਦਵਾਂਗੀ। ਤੋ ਇਹਦੇ ਤੇ ਕੰਮ ਕਰਦੇ ਹੋਏ ਸਾਨੂੰ ਦੋ ਸਸਪੈਕਟ, ਉਹਨਾਂ ਦੇ ਫੋਟੋਗ੍ਰਾਫਸ ਮਿਲੇ ਸੀਗੇ, ਵੀਡੀਓ ਫੁਟੇਜ ਮਿਲੇ ਸੀ, ਉਹ ਅਸੀਂ ਪਬਲਿਕ ਦੇ ਨਾਲ ਵੀ ਸ਼ੇਅਰ ਕੀਤਾ ਸੀ, ਕਿਉਂਕਿ ਸਾਨੂੰ ਉਮੀਦ ਸੀਗਾ ਕਿ ਪਬਲਿਕ ਦੇ ਵਿੱਚੋਂ ਵੀ ਕੁਝ ਇਨਪੁਟ ਸਾਨੂੰ ਮਿਲ ਸਕਦੀ ਸੀਗੀ। ਲੇਕਿਨ ਇਹਦੇ ਵਿੱਚ ਸਾਇੰਟੀਫਿਕਲੀ ਵੀ ਕੰਮ ਕਰਦੇ ਹੋਏ, ਜੋ ਵਿਗਿਆਨਿਕ ਤਰੀਕੇ ਨਾਲ ਜੋ ਪੁਲਿਸਿੰਗ ਦੀ ਕੰਮ ਹੁੰਦੀ ਹੈ, ਉਹਦੇ ਨਾਲ ਵੀ ਕੰਮ ਕਰਦੇ ਹੋਏ, ਅਸੀਂ ਪੁਰਾਣੇ ਜੋ ਕੇਸਸ ਇਸ ਤਰੀਕੇ ਦੀ ਜੋ ਚੋਰੀ ਹੈਗੀ ਆ, ਉਹ ਵੱਖ-ਵੱਖ, ਅਗਰ ਮੰਨ ਲੀਜੀਏ ਕੋਈ ਦੂਸਰੇ ਜ਼ਿਲ੍ਹੇ ਦੇ ਵਿੱਚ ਹੋਏ ਨੇ ਜਾਂ ਦੂਸਰੇ ਰਾਜ ਦੇ ਵਿੱਚ ਹੋਏ ਨੇ, ਉਹਦੇ ਕਰਕੇ ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਵੱਲੋਂ ਅਸੀਂ ਡਿਟੇਲਸ ਮੰਗੇ ਸੀਗੇ। ਉੱਥੋਂ ਦੀ ਸਾਨੂੰ ਇੱਕ ਇਨਪੁਟ ਮਿਲੇ ਸੀ ਪੰਚਕੂਲਾ ਵੱਲੋਂ, ਇੱਕ ਇਨਪੁਟ ਮਿਲੇ ਸੀਗੇ ਚੰਡੀਗੜ੍ਹ ਵੱਲੋਂ, ਇੱਕ ਦਿੱਲੀ ਤੋਂ ਮਿਲੇ ਸੀ। ਅਸੀਂ ਸਾਰਿਆਂ ਨੂੰ ਫੋਲੋ ਕਰਦੇ ਹੋਏ ਇੱਕ ਸਸਪੈਕਟ ਦੇ ਉੱਤੇ ਜ਼ੀਰੋ ਇਨ ਕੀਤਾ ਸੀਗਾ। ਉਹਨਾਂ ਨੂੰ ਫੋਲੋ ਕਰਦੇ ਹੋਏ ਉੱਤਰਾਖੰਡ ਤੋਂ ਇੱਕ ਮੇਨ ਦੋਸ਼ੀ ਇਸ ਕੇਸ ਦਾ ਹੈਗਾ ਰੇਸ਼ਮ ਸਿੰਘ, ਉਹਨਾਂ ਨੂੰ ਅਸੀਂ ਫੜੇ ਔਰ ਉਹਨਾਂ ਦੇ ਜਦੋਂ ਫੜਨ ਤੋਂ ਬਾਅਦ ਉਹਨੇ ਕਨਫੈਸ ਵੀ ਕੀਤਾ ਕਿ ਉਹਨਾਂ ਨੇ ਆਪਣੇ ਗੈਂਗ ਮੈਂਬਰਾਂ ਦੇ ਨਾਲ ਮਿਲ ਕੇ ਜੋ ਸ਼ਿਵਪੁਰੀ ਮੰਦਿਰ ਹੈ, ਇੱਥੋਂ ਦੀ ਇਹਨੇ ਚੋਰੀ ਕੀਤਾ ਸੀਗਾ। ਇਹਦੇ ਨਾਲ ਦੇ ਜੋ ਸੀਗੇ, ਇੱਕ ਰਵੀ ਕੁਮਾਰ ਸੀਗਾ, ਉਹ ਰੋਪੜ ਜ਼ਿਲ੍ਹਾ ਆਪਣੀ ਟੀਮ ਰੇਡ ਕਰ ਰਹੇ ਸੀਗੇ। ਇਹਦੇ ਵਿੱਚ ਮੈਂ ਐਸਐਸਪੀ ਚੰਡੀਗੜ੍ਹ ਸ਼੍ਰੀਮਤੀ ਕੰਵਰਦੀਪ ਕੌਰ, ਉਹਨਾਂ ਦਾ ਮੈਂ ਧੰਨਵਾਦ ਦੇਣਾ ਚਾਹਾਂਗੀ। ਉਹਨਾਂ ਦੇ ਟੀਮ ਦੇ ਨਾਲ ਮਿਲ ਕੇ ਅਸੀਂ ਇੱਕ ਦੋਸ਼ੀ ਨੂੰ ਚੰਡੀਗੜ੍ਹ ਤੋਂ ਫੜਿਆ। ਉਹਦੇ ਨਾਲ ਨਾਲ ਐਸਐਸਪੀ ਊਧਮ ਸਿੰਘ ਨਗਰ ਉੱਤਰਾਖੰਡ, ਰਾਜ ਉੱਤਰਾਖੰਡ, ਮੰਜੂਨਾਥ ਜੀ, ਉਨਕਾ ਮੈਂ ਧੰਨਵਾਦ ਕਰਨਾ ਚਾਹਾਂਗੀ। ਉਹਨਾਂ ਦੇ ਲੋਕਲ ਟੀਮ ਦੇ ਨਾਲ ਮਿਲ ਕੇ ਆਪਣੇ ਡੀਐਸਪੀ ਹੈਗੇ ਸਮਰਾਲਾ, ਨਾਲੇ ਉਹਨਾਂ ਦੇ ਕੋਲ ਡੀਐਸਪੀ ਡੀ ਦਾ ਚਾਰਜ ਹੈਗੇ, ਉਹਨਾਂ ਨੇ ਊਧਮ ਸਿੰਘ ਨਗਰ ਤੋਂ ਰੇਸ਼ਮ ਸਿੰਘ ਨੂੰ ਅਰੈਸਟ ਕੀਤਾ। ਉਹਦੇ ਨਾਲ ਜੋ ਜਗਜੀਵਨ ਜੀ ਹੈ ਹਮਾਰੇ ਸਪੈਸ਼ਲ ਬ੍ਰਾਂਚ ਦਾ, ਉਹਨਾਂ ਨੇ ਲਖਨਊ ਜਾ ਕੇ ਜੋ ਸੁਨਿਆਰਾ ਸੀਗਾ, ਜਿਨ੍ਹਾਂ ਨੇ ਇਹ ਚੋਰੀ ਦਾ ਸਮਾਨ ਖਰੀਦੀ ਸੀ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਏ। ਉਹਨਾਂ ਦੇ ਨਾਲ ਨਾਲ ਉਹਨਾਂ ਨੇ ਅਲੀਗੜ੍ਹ ਤੇ ਵੀ ਇਹਨਾਂ ਨੇ ਰੇਡ ਕੀਤਾ ਸੀਗਾ। ਉਸ ਤੋਂ ਇਲਾਵਾ ਜੋ ਲੋਕਲ ਟੀਮ ਸੀਗੇ, ਉਹਨੇ ਰੋਪੜ ਤੋਂ ਅਰੈਸਟ ਕੀਤੇ। ਇਹਦੇ ਵਿੱਚ ਮੈਂ ਹਾਈਲਾਈਟ ਕਰਨਾ ਚਾਹਾਂਗੀ ਕਿ ਆਪਣੀ ਲੋਕਲ ਟੀਮ ਜੋ ਹੈਗੇ ਖੰਨਾ ਸੀਆਈਏ ਦੇ ਇੰਸਪੈਕਟਰ ਅਮਨਦੀਪ ਹੈ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੀ। ਉਹਨਾਂ ਦੇ ਨਾਲ ਨਾਲ ਸਬ ਇੰਸਪੈਕਟਰ ਸਿਮਰਨ ਹੈ, ਆਪਣੇ ਟੈਕਨੀਕਲ ਦੇ ਦੌਰਾਨ, ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਵਿਗਿਆਨਿਕ ਤਰੀਕੇ ਨਾਲ ਆਪਾਂ ਨੂੰ ਕੰਮ ਕਰਨਾ ਪੈ ਗਿਆ, ਇਹਨੇ ਬਹੁਤ ਵਧੀਆ ਕੰਮ ਕੀਤਾ। ਉਹਦੇ ਨਾਲ ਜੋ ਚਾਰ ਮੁਲਾਜ਼ਮ ਸਾਡੇ ਬਟਾਲਾ ਪੁਲਿਸ ਦੇ ਵੀ ਆਏ ਸੀਗੇ, ASI GP Singh, ASI Kuldeep, ASI Rajinder ਔਰ ਕਾਂਸਟੇਬਲ ਅਮਨਪ੍ਰੀਤ, ਇਹਨਾਂ ਨੇ ਸਾਨੂੰ ਲੋਕਲੀ ਸੀਸੀਟੀਵੀ ਚੈੱਕ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਸੀ। ਔਰ ਇਹ ਸਾਰੇ ਚੀਜ਼ਾਂ ਦਾ ਜੋ ਓਵਰਆਲ ਸੁਪਰਵਿਜ਼ਨ ਜੋ ਚੱਲ ਰਿਹਾ ਸੀਗਾ, ਉਹ ਆਪਣੀ ਐਸਪੀਡੀ ਸਾਹਿਬ ਸੌਰਵ ਜਿੰਦਲ ਜੀ ਉਹ ਕਰ ਰਹੇ ਸੀਗੇ। ਲੇਕਿਨ ਇਹ ਪੂਰੀ ਵਾਰਦਾਤ ਜਦੋਂ ਹੋਈ, ਇਹਨਾਂ ਦਾ ਸੈਂਸਿਟੀਵਿਟੀ ਨੂੰ ਧਿਆਨ ਦੇ ਰੱਖਦੇ ਹੋਏ ਡੀਜੀਪੀ ਸਾਹਿਬ ਪੰਜਾਬ ਗੌਰਵ ਯਾਦਵ ਜੀ ਔਰ ਨਾਲੇ ਆਪਣੇ ਲੁਧਿਆਣਾ ਰੇਂਜ ਡੀਆਈਜੀ ਮੈਡਮ ਧਨਪ੍ਰੀਤ ਕੌਰ, ਹਰ ਇੱਕ ਜੋ ਆਪਣਾ ਤਫਤੀਸ਼ ਦਾ ਪਹਿਲੂ ਸੀਗਾ, ਉਹਨਾਂ ਦੇ ਵਿੱਚ ਉਹਨਾਂ ਦੇ ਗਾਈਡੈਂਸ ਦੇ ਤਹਿਤ ਇਹ ਕੰਮ ਹੋ ਪਾਇਆ ਹੈਗਾ। ਔਰ ਮੈਂ ਸਾਰੇ ਹੀ ਸੀਨੀਅਰ ਆਫੀਸਰਸ ਦਾ ਧੰਨਵਾਦ ਕਰਨਾ ਚਾਹਾਂਗੀ। ਨਾਲੇ ਖੰਨਾ ਦੇ ਜੋ ਜਿੰਨੇ ਵੀ ਆਪਣੇ ਪਬਲਿਕ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗੀ, ਜੋ ਇਹਨਾਂ ਨੇ ਕੋਆਪਰੇਸ਼ਨ ਸਾਨੂੰ ਦਿੱਤੀ ਹੈਗੀ। ਉਹਦੇ ਨਾਲ ਹੀ ਪੂਰੇ ਪੰਜਾਬ ਦੇ ਜੋ ਮਾਹੌਲ ਨੂੰ ਸ਼ਾਂਤਮਈ ਰੱਖਣ ਦੇ ਵਿੱਚ ਜੋ ਵੀ ਮਤਲਬ ਜੋ ਵੀ ਇਹਨਾਂ ਦੇ ਵੱਲੋਂ, ਸੈਕਟਰ ਵੱਲੋਂ ਸਾਨੂੰ ਕੋਆਪਰੇਸ਼ਨ ਮਿਲਿਆ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਇਹਦੇ ਤੇ ਤੁਹਾਡੇ ਰਾਹੀਂ ਮੈਂ ਦੇਣਾ ਚਾਹਾਂਗੀ। ਇਹਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਾਂਗੀ ਕਿ ਜੋ ਇਹਦੇ ਵਿੱਚ ਚੋਰ ਹੈਗੇ, ਜੋ ਕ੍ਰਿਮੀਨਲਸ ਨੇ, ਉਹ ਪੰਜਾਬ ਦੇ ਨਾਲ ਜਾਂ ਖੰਨੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ। ਉਹ ਸਾਰੇ ਇੱਕ ਇੰਟਰ ਸਟੇਟ ਗੈਂਗ ਹੈਗੇ, ਇੰਨੇ ਵੱਖ-ਵੱਖ ਰਾਜ ਦੇ ਬਿਲੋਂਗ ਕਰਦੇ ਹੈਗੇ। ਇਹਨਾਂ ਨੇ ਵੱਖ-ਵੱਖ ਰਾਜ ਦੇ ਵਿੱਚ ਜਾ ਕੇ ਕ੍ਰਾਈਮ ਕੀਤੀ ਹੈਗੀ। ਜਦੋਂ ਅਸੀਂ ਇਹਦੇ ਵਿੱਚ ਅਰੈਸਟ ਕੀਤਾ, ਸਾਡੇ ਤਫਤੀਸ਼ ਦੌਰਾਨ, ਸਾਡੇ ਪੁੱਛਗਿੱਛ ਦੌਰਾਨ ਇਹਨਾਂ ਨੇ ਦੋ ਚੋਰੀਆਂ ਹੋਰ ਮੰਨੇ ਨੇ, ਜਿਨ੍ਹਾਂ ਨੇ ਬੰਗਲੌਰ, ਕਰਨਾਟਕਾ ਦੇ ਵਿੱਚ ਕੀਤੇ ਸੀਗੇ ਪਿਛਲੇ 2 ਮਹੀਨੇ ਦੇ ਵਿੱਚ। ਉੱਥੇ ਇਹਨਾਂ ਨੇ ਦੋ ਮੰਦਿਰਾਂ ਦੇ ਵਿੱਚ ਚੋਰੀ ਕੀਤੇ ਸੀਗੇ। ਤਕਰੀਬਨ 8 ਕਿਲੋ ਚਾਂਦੀ ਇਹਨੇ ਉੱਥੋਂ ਦੀ ਚੋਰੀ ਕਰਕੇ ਲੈ ਆਏ ਸੀ ਔਰ ਇਸੀ ਸੁਨਿਆਰੇ ਨੂੰ ਇਹਨੇ ਵੇਚਿਆ ਸੀਗਾ। ਇਸ ਤੋਂ ਇਲਾਵਾ ਤੁਹਾਨੂੰ ਯਾਦ ਹੋਊਗਾ, 2018 ਦੇ ਵਿੱਚ ਮਾਨਸਾ ਦੇਵੀ ਕੰਪਲੈਕਸ ਪੰਚਕੂਲਾ ਦੇ ਵਿੱਚ ਇੱਕ ਵੱਡੀ ਚੋਰੀ ਹੋਈ ਸੀਗੀ। ਉਹਦੇ ਵਿੱਚ ਵੀ ਇਹੀ ਗੈਂਗ ਜੋ ਹੈਗਾ ਉਹਨੇ ਕੀਤਾ ਸੀਗਾ। ਜੋ ਇਹਦੇ 'ਚ ਰੇਸ਼ਮ ਸਿੰਘ ਜੋ ਹੈ ਮੇਨ ਇਹਨਾਂ ਦਾ ਮੈਂਬਰ ਹੈਗਾ ਗੈਂਗ ਦਾ, ਉਹਨਾਂ ਦੇ ਉੱਤੇ 10 ਪਰਚੇ ਹੈਗੇ ਆ ਚੋਰੀਆਂ ਦੇ। ਉਹਦੇ ਵਿੱਚ ਲਖਨਊ ਦੀ ਹੈਗੇ ਆ ਔਰ ਚੰਡੀਗੜ੍ਹ ਦੇ ਹੈਗੇ ਆ ਔਰ ਪੰਚਕੂਲੇ ਦੇ ਨੇ ਔਰ ਉੱਤਰਾਖੰਡ ਦੇ ਨੇ। ਹੁਣ ਇੱਕ ਬਹੁਤ ਹੀ ਇੰਟਰਸਟਿੰਗ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਕੱਲ ਰਾਤ ਦਿੱਲੀ ਤੋਂ ਨਿਕਲਣਾ ਸੀਗਾ ਤਮਿਲਨਾਡੂ ਔਰ ਤੇਲੰਗਾਨਾ ਕੇ ਲਈ। ਉਹਨਾਂ ਨੇ ਉੱਥੇ ਚੋਰੀ ਕਰਨਾ ਸੀ ਦੋ ਮੰਦਿਰਾਂ ਦੇ ਵਿੱਚ, ਦੋ ਮੰਦਿਰ ਤੇਲੰਗਾਨਾ ਦੇ ਵਿੱਚ ਔਰ ਦੋ ਮੰਦਿਰ ਇਹਨਾਂ ਨੇ ਤਮਿਲਨਾਡੂ ਦੇ ਵਿੱਚ। ਕਿਉਂਕਿ ਇਹ ਉਸ ਤੋਂ ਪਹਿਲੇ ਹੀ ਆਪਣੇ ਗਿਰੋਹ ਦੇ ਵਿੱਚ ਆ ਗਏ, ਤਾਂ ਫਿਰ ਉਹ ਅੱਗੇ ਹੋਣ ਵਾਲੇ ਜੋ ਚੋਰੀ ਸੀਗੇ, ਉਹਦੇ ਤੇ ਵੀ ਉਹ ਪ੍ਰੀਵੈਂਟ ਹੋ ਪਾਏ ਹੈਗੇ। ਔਰ ਨਾਲੇ ਜੋ ਇਹਨਾਂ ਨੇ ਕਰਨਾਟਕਾ ਦੇ ਵਿੱਚ ਕੀਤਾ ਸੀਗਾ ਚੋਰੀ, ਦੋ ਚੋਰੀ, ਉਹ ਵੀ ਇਹਦੇ ਵਿੱਚ ਟਰੇਸ ਹੋਏ ਨੇ। ਲੇਕਿਨ ਇਹ ਹਲੇ ਸਾਡੇ ਕੋਲ ਆਏ ਹੋਏ ਨੇ, ਹਲੇ ਇਹਨਾਂ ਦੇ ਪੁੱਛਗਿੱਛ ਹੋਣਾ ਬਾਕੀ ਹੈਗਾ। ਤੋ ਇਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਊਗੀ, ਉਹ ਅੱਗੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਇਹਦੇ ਨਾਲ ਹੀ ਜੋ ਜੁਐਲਰ ਹੈਗਾ, ਜੋ ਸੁਨਿਆਰਾ ਹੈਗਾ, ਉਹਦੇ ਤੇ ਵੀ ਘੱਟੋ ਘੱਟ 12 ਮੁਕੱਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੌਲੇਜ 'ਚ ਆਏ ਹੋਏ ਨੇ। ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵੱਖ-ਵੱਖ ਚੋਰਾਂ ਤੋਂ, ਜੋ ਮੰਦਿਰਾਂ ਦੇ ਵਿੱਚ ਜਾ ਕੇ ਇਹ ਚੋਰੀ ਕਰਦੇ ਸੀਗੇ। ਇਹਨਾਂ ਦੇ ਸਾਰੇ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ? ਇਹਨਾਂ ਦੇ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੀ ਜ਼ਿਲ੍ਹੇ ਦੇ ਜਾ ਕੇ ਕਰਨੇ ਹੈਗੇ। ਇਹ ਦੇਖਦੇ ਸੀਗੇ, ਗੂਗਲ ਦੇ ਵਿੱਚ ਫੋਟੋ ਦੇਖਦੇ ਸੀ ਕਿ ਮੰਦਿਰ ਦੇ ਫੋਟੋ ਦੇਖਦੇ ਸੀ, ਉਹਨੂੰ ਦੇਖ ਕੇ ਉੱਥੇ ਉਹ ਫਾਈਨਲਾਈਜ਼ ਕਰਦੇ ਸੀ, ਠੀਕ ਹੈ, ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ, ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੈਗੀ। ਤੋ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਇੱਥੇ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਅਸੀਂ ਕਰਨੀ ਹੈਗੀ। ਉਹਦੇ ਤਰ੍ਹਾਂ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਅੱਜ ਇਸ ਹਫਤੇ ਦਾ ਉਹਨਾਂ ਨੇ ਪਲਾਨ ਕੀਤਾ ਸੀ ਸਾਊਥ ਇੰਡੀਆ 'ਚ ਜਾ ਕੇ, ਦਕਸ਼ਿਣ ਭਾਰਤ ਦੇ ਵਿੱਚ ਜਾ ਕੇ, ਉੱਥੋਂ ਦੀ ਦੋ ਸਟੇਟ ਦੇ ਵਿੱਚ ਜਾ ਕੇ ਇਹਨੇ ਚੋਰੀ ਕਰਨਾ ਸੀਗਾ। ਤੋ ਮੈਂ ਇਹ ਮੰਨਦੀ ਹਾਂ ਕਿ with the support from the seniors, ਸਾਰੇ ਸੀਨੀਅਰ ਆਫੀਸਰਸ ਦੇ ਸਪੋਰਟ ਦੇ ਨਾਲ, ਔਰ ਮੈਂ ਸਪੈਸ਼ਲ ਤਰੀਕੇ ਨਾਲ ਆਪਣੀ ਮਿਨਿਸਟਰ ਸਾਹਿਬ ਅਮਨ ਅਰੋੜਾ ਜੀ ਆਏ ਸੀਗੇ ਇੱਥੇ, ਤੁਸੀਂ ਸਾਰੇ ਜਾਣਦੇ ਹੈਗੇ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਪੂਰੇ ਖੰਨੇ ਵਾਸੀਆਂ ਨੂੰ ਕਿ ਇਸ ਕੇਸ ਨੂੰ ਅਸੀਂ ਛੇਤੀ ਤੋਂ ਛੇਤੀ ਇਹਦੇ ਵਿੱਚ ਅਸੀਂ ਕਰ ਲਾਂਗੇ, ਟਰੇਸ ਕਰ ਲਾਂਗੇ। ਤਾਂ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਸਪੋਰਟ ਰਿਹਾ ਕਿ ਜਦੋਂ ਅਸੀਂ ਦੂਜੇ ਸਟੇਟ ਨਾਲ ਕੋਆਪਰੇਟ ਕਰ ਰਹੇ ਸੀਗੇ, ਨਾਲ ਹੀ ਕੋਆਰਡੀਨੇਟ ਕਰ ਰਹੇ ਸੀਗੇ, ਨਾਲ ਹੀ ਜੋ ਹੈਗਾ ਸਾਰੇ ਸੀਨੀਅਰ ਆਫੀਸਰਸ ਦੇ ਬਹੁਤ ਸੀਨੀਅਰ ਲੈਵਲ ਦੇ ਵਿੱਚ ਵੀ ਸਾਰੇ ਸਟੇਟ ਦੇ ਵਿੱਚ ਇੰਟਰ ਕੋਆਰਡੀਨੇਸ਼ਨ ਰਿਹਾ। ਔਰ ਲੋਕਲ ਆਪਣੀ ਟੀਮ ਹੈਗੇ, ਪੰਜਾਬ ਪੁਲਿਸ ਦੇ ਟੀਮ, ਭਾਵੇਂ ਉਹ ਖੰਨਾ ਪੁਲਿਸ ਦੀ ਹੈਗੇ ਆ ਜਾਂ ਦੂਜੇ ਪੁਲਿਸ ਦੇ ਹੈਗੇ, ਇਹਨਾਂ ਸਾਰਿਆਂ ਦੇ ਐਫਰਟਸ ਦੇ ਨਾਲ ਇਹ ਕੇਸ 7 ਦਿਨ ਦੇ ਅੰਦਰ ਟਰੇਸ ਹੋਇਆ। ਬੁੱਧਵਾਰ, ਪਿਛਲੇ ਬੁੱਧਵਾਰ ਇਹ ਕ੍ਰਾਈਮ ਹੋਇਆ ਸੀਗਾ ਔਰ ਇਸ ਬੁੱਧਵਾਰ ਇਹ ਸਾਰੇ ਕ੍ਰਿਮੀਨਲਸ ਇਹਦੇ ਵਿੱਚ ਜੋ ਸੀਗੇ ਉਹ ਸਾਰੇ ਅਰੈਸਟ ਹੋਏ ਨੇ। ਔਰ ਜੋ ਇਹਨਾਂ ਨੇ ਚਾਂਦੀ ਵੇਚੇ ਸੀ ਇਸ ਮੰਦਿਰ ਦੇ ਵਿੱਚ, ਜੋ ਚੋਰੀ ਕਰਕੇ ਵੇਚੇ ਸੀਗੇ, ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੇ, ਉਸ ਚੋਰੀ ਦਾ ਸਮਾਨ ਇਸ ਸੁਨਿਆਰਾਂ ਨੂੰ ਵੇਚ ਦਿੰਦੇ ਸੀਗੇ ਔਰ ਉਸੇ ਵਕਤ ਉਹਨਾਂ ਨੇ ਉਸਕੋ ਪਿਘਲਾ ਕੇ ਉੱਥੋਂ ਦੀ ਇਹ ਜੁਐਲਰੀ ਬਣਾਉਂਦਾ ਸੀਗਾ ਕਿ ਭਾਵੇਂ ਉਹ ਪਾਇਲ ਹੋ ਗਏ ਜਾਂ ਕੋਈ ਹੋਰ ਚੀਜ਼ੇਂ ਹੈਗੇ, ਉਹ ਬਣਾ ਕੇ ਫਿਰ ਅੱਗੇ ਵੇਚਦਾ ਸੀਗਾ। ਇਹਦੇ ਵਿੱਚ ਸਾਨੂੰ ਟ੍ਰਾਂਜੈਕਸ਼ਨਸ ਵੀ ਮਿਲੇ ਨੇ, ਜੋ ਇਹਨੇ ਵੇਚੇ ਆ ਉਹਦਾ ਅਮਾਉਂਟ ਇਹ ਜੋ ਕਲਪਰੇਟ ਹੈਗੇ ਆ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ। ਔਰ ਇਹਦੇ ਨਾਲ ਨਾਲ ਇਹਨਾਂ ਨੇ ਹੋਰ ਵੀ ਜੋ ਕ੍ਰਾਈਮ ਇਹਨਾਂ ਨੇ ਕੀਤੇ ਆ ਵੱਖ-ਵੱਖ ਸਟੇਟਸ ਦੇ ਵਿੱਚ, ਉਹਨਾਂ ਨੂੰ ਵੀ ਮੰਨੇ ਹੈਗੇ। ਔਰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ੀਆਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹੈਗੇ ਆ। ਉੱਥੋਂ ਦੀ ਉਹਨਾਂ ਨੂੰ ਆਪਾਂ ਰਿਕੁਐਸਟ ਕਰ ਲਾਂਗੇ, ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜੂਗਾ। ਉਹਦੇ 'ਚ ਜੋ ਵੀ ਚੀਜ਼ੇਂ ਸਾਹਮਣੇ ਆਉਣਗੇ, ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕੀਤਾ ਜਾਊਗਾ।
ਕਿੰਨੇ ਮੈਂਬਰ ਸੀ ਗਿਰੋਹ ਦੇ ਮੈਮ?
ਦੋ ਯੂਪੀ ਦੇ ਆ, ਦੋ ਪੰਜਾਬ ਦੇ ਆ।
ਇੱਕ ਇੱਕ, ਇੱਕ ਇੱਕ।
ਦੋ ਯੂਪੀ ਦੇ ਆ,
ਇੱਕ ਇੱਕ, ਇੱਕ ਇੱਕ, ਇੱਕ ਇੱਕ, ਇੱਕ ਇੱਕ ਕਰਕੇ ਪੁੱਛੋ। ਦੇਖੀਏ ਜੀ, ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ। ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਜੋ ਹੈਗੇ ਨਵੇਂ ਜੁੜ ਜਾਂਦੇ ਸੀਗੇ। ਹੁਣ ਇਹਨਾਂ ਨੇ ਜੋ 18 ਦੇ ਵਿੱਚ ਚੋਰੀ ਕੀਤਾ ਸੀਗਾ, ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋਹਿਣੀ ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ ਉਹ ਪੀਓ ਹੈਗਾ, ਉਹ ਮਹਾਰਾਸ਼ਟਰ ਦਾ ਹੈਗਾ, ਉਹ ਹਲੇ ਉਹ ਮਿਸਿੰਗ ਹੈਗਾ। ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ, ਜੋ ਚੋਰੀ ਦਾ ਸਮਾਨ ਇਹ ਕਰਦੇ ਸੀ ਉਹਨਾਂ ਨੂੰ ਪਿਘਲਾ ਕੇ ਅੱਗੇ ਇਹ ਕੰਮ ਕਰਦਾ ਸੀ।
ਮੈਡਮ, ਜਿਹੜੇ ਰਵੀ ਤੇ ਹਨੀ ਹੈ ਰੋਪੜ ਦੇ, ਇਹ ਪੰਜਾਬ ਨਾਲ ਵੀ ਰਿਲੇਟਡ ਨੇ ਜਾਂ ਯੂਪੀ ਬਿਹਾਰ ਦੇ ਕੋਈ
ਜੀ। ਜੀ। रवि कुमार और जो हनी है, ये दोनों पंजाब के रहने वाले हैं। ਇਹਨਾਂ ਦੀ ਵਾਸਤਾ ਰੇਸ਼ਮ ਦੇ ਨਾਲ ਪੜੀ ਸੀ ਇੱਕ ਸਾਲ ਪਹਿਲੇ। ਇੱਕ ਸਾਲ ਪਹਿਲੇ ਰੇਸ਼ਮ ਦੇ ਨਾਲ ਇਹਨਾਂ ਦੀ ਆਪਸ ਵਿੱਚ ਦੋਸਤੀ ਹੋਈ ਸੀਗੀ। ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ, ਰੇਸ਼ਮ ਨੇ ਇਹਨੂੰ ਕਾਲ ਕੀਤਾ ਕਿ ਉਹਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਆ, ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ। ਇੱਥੇ ਆ ਕੇ ਉਹਨੂੰ ਦੱਸਦਾ ਕਿ ਅਸੀਂ ਇਹ ਕੰਮ ਕਰਨੀ ਹੈਗੀ। ਤੋ ਉਹ ਕੋਸ਼ਿਸ਼ ਕਰਦਾ ਹੈ ਜੋ ਸਿਲਵਰ ਪਲੇਟਿੰਗ ਹੁੰਦੀ ਹੈ, ਚਾਂਦੀ ਦੀ ਪਲੇਟਿੰਗ ਹੁੰਦੀ ਹੈ ਸ਼ਿਵਲਿੰਗ ਦੇ ਉੱਤੇ ਦੀ, ਉਹ ਨਿਕਾਲਣ ਦੀ ਕੋਸ਼ਿਸ਼ ਕਰਦਾ ਹੈਗਾ। ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ, ਜਿਵੇਂ ਇਹਨਾਂ ਦੇ ਰੇਸ਼ਮ ਦੇ ਉੱਤੇ 10 ਪਰਚੇ ਹੈਗੇ। ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ, ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਇਹਨੇ ਮੰਦਿਰ ਦੇ ਵਿੱਚ ਕੀਤੀ ਹੈਗੀ ਆ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਆ, ਇੱਕ ਦੇਵੀ ਟੈਂਪਲ ਦੇ ਵਿੱਚ ਕੀਤੀ ਹੈਗੀ ਆ। ਤੋ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਹਾਂ, ਮੈਂ ਇਹ ਮੰਨਦੀ ਹਾਂ ਜੋ ਚੋਰ ਹੁੰਦਾ ਜੀ ਉਹਦਾ ਕੋਈ ਦੀਨ ਧਰਮ ਨਹੀਂ ਹੁੰਦਾ। ਤੋ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ, ਵਹੀ ਬੰਦਾ ਮੰਦਿਰ ਦੇ ਚੋਰੀ ਕਰ ਰਿਹਾ ਹੈ। ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ। ਉਹਦੇ ਵਿੱਚ ਜੋ ਆਪਣੇ ਸ਼ਿਵਲਿੰਗ ਹੈਗੇ ਆ, ਉਹਨਾਂ ਦੀ ਡੈਸੀਕ੍ਰੇਸ਼ਨ ਹੋਇਆ ਸੀ ਜੀ।
ਕਿੰਨੀ ਕੁ ਟੀਮ ਦੇ ਮੈਂਬਰ ਨੇ ਇਹਦੇ ਵਿੱਚ?
ਇਹਦੇ ਵਿੱਚ ਚਾਰ ਮੈਂਬਰਸ ਹੈਗੇ ਜੀ, ਇਹਦੇ ਚਾਰ ਅਸੀਂ ਅਰੈਸਟ ਕੀਤੀ ਹੈਗੀ। ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ, ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿੰਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ, ਮੋਹਿਤ ਹੈਗਾ। ਲੇਕਿਨ ਇਹਨਾਂ ਦੇ ਹਰ ਇੱਕ ਜਦੋਂ ਤੁਸੀਂ FIR ਆਪਾਂ ਕੱਢ ਕੇ ਦੇਖਦੇ ਆ, ਹਰ ਇੱਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ, ਜਾਂ ਰੇਸ਼ਮ ਰਹਿੰਦਾ ਜਾਂ ਮੋਹਿਤ ਰਹਿੰਦਾ, ਉਹਦੇ ਨਾਲ ਬਾਕੀ ਬੰਦੇ ਹੋਰ ਜੁੜ ਜਾਂਦੇ ਹੈਗੇ।
ਕੋਈ।